ਅੱਜ ਹਲਕਾ ਦਸੂਹਾ ਦੇ Kamahi ਦੇਵੀ ਦੇ ਪਿੰਡ ਬਹਿ ਨੰਗਲ ਵਿੱਚ ਪਹੁੰਚੇ ਮੈਂਬਰ ਆਫ ਪਾਰਲੀਮੈਂਟ ਡਾਕਟਰ ਰਾਜਕੁਮਾਰ ਚੱਬੇਵਾਲ, ਜਿਨ੍ਹਾਂ ਦਾ ਉੱਥੇ ਪਹੁੰਚਣ ਤੇ ਫੁੱਲਾਂ ਦੇ ਹਾਰ ਪਾ ਕੇ ਉਹਨਾਂ ਦਾ ਉੱਥੇ ਸਵਾਗਤ ਕੀਤਾ ਗਿਆ, ਜੋ ਤੁਸੀਂ ਇਹ ਤਸਵੀਰਾਂ ਵਿੱਚ ਦੇਖ ਸਕਦੇ ਹੋ। ਉਸ ਤੋਂ ਬਾਅਦ ਉਹਨਾਂ ਵੱਲੋਂ ਖੇਡ ਪਾਰਕ ਦਾ ਉਦਘਾਟਨ ਕੀਤਾ ਗਿਆ। ਤੁਸੀਂ ਵੀ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਡਾਕਟਰ ਰਾਜਕੁਮਾਰ ਚੱਬੇਵਾਲ ਵੱਲੋਂ ਇਹ ਖੇਡ ਮੈਦਾਨ ਦਾ ਉਦਘਾਟਨ ਕੀਤਾ ਗਿਆ। ਉਹਨਾਂ ਦੇ ਨਾਲ ਹਲਕਾ ਵਿਧਾਇਕ ਕਰਮਵੀਰ ਸਿੰਘ ਘੁੰਮਣ ਵੀ ਇਹ ਮੌਜੂਦ ਰਹੇ। ਬਾਕੀ ਕੀ ਕਿਹਾ ਡਾਕਟਰ ਰਾਜਕੁਮਾਰ ਚੱਬੇਵਾਲ ਨੇ ਤੇ ਹਲਕਾ ਵਿਧਾਇਕ ਨੇ, ਤੇ ਤੁਸੀਂ ਵੀ ਇਹ ਜ਼ਰੂਰ ਇਹ ਸੁਣੋ।
ਸਾਡੇ ਇਸ ਨਗਰ ਦੇ ਵਿੱਚ ਖੇਡ ਪਾਰਕ ਦਾ ਉਦਘਾਟਨ ਕੀਤਾ ਗਿਆ ਔਰ ਬਹੁਤ ਹੀ ਸ਼ਾਨਦਾਰ ਖੇਡ ਪਾਰਕ, ਔਰ ਇਸ ਦੇ ਲਈ ਮੈਂ ਵਧਾਈ ਦੇਣੀ ਚਾਹੁੰਦਾ ਸਾਡੇ ਮਾਨਯੋਗ ਵਿਧਾਇਕ ਸਰਦਾਰ ਕਰਮਵੀਰ ਸਿੰਘ ਘੁੰਮਣ ਜੀ ਨੂੰ, ਉਹਨਾਂ ਦੇ ਯਤਨਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ ਔਰ ਸਾਡੀ ਪੰਚਾਇਤ ਇੱਥੇ ਉਚੇਚੇ ਤੌਰ ਤੇ ਪਹੁੰਚੀ, ਉਹਨਾਂ ਨੂੰ ਮੁਬਾਰਕਬਾਦ, ਔਰ ਸਾਡੇ ਮਹਾਪੁਰਸ਼ ਉਹ ਵੀ ਅੱਜ ਸਾਡੇ ਮਹੰਤ ਰਾਜਗੀਰ ਜੀ ਉਹ ਵੀ ਪਹੁੰਚੇ ਨੇ। ਸੋ ਸਾਰੀ ਸੰਗਤ ਨੂੰ ਬਹੁਤ ਮੁਬਾਰਕਬਾਦ ਔਰ ਖਾਸ ਤੌਰ ਤੇ ਇਹ ਸਰਕਾਰ ਦੀ ਸੋਚ ਦਾ ਇੱਕ ਪ੍ਰਤੀਕ ਹੈ। ਔਰ ਘੁੰਮਣ ਸਾਹਿਬ ਕਿਉਂਕਿ ਯੰਗ ਨੇ, ਡਾਇਨਾਮਿਕ ਨੇ, ਸੋ ਇਹਨਾਂ ਦੀ ਸੋਚ ਹੈ ਕਿ ਅਸੀਂ ਪਿੰਡਾਂ ਦੇ ਵਿੱਚ ਖੇਡ ਮੈਦਾਨ ਬਣਾਈਏ। ਔਰ ਸਰਕਾਰ ਦੀ ਵੀ ਜਿਹੜੀ ਬਹੁਤ ਵੱਡੀ ਸੋਚ ਹੈ ਕਿ ਅੱਜ ਸਰਕਾਰ ਨੇ, ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਨੇ ਵੀ ਐਲਾਨ ਕੀਤਾ ਕਿ 13,000 ਪਿੰਡਾਂ ਦੇ ਵਿੱਚ ਕਰੀਬ ਪਹਿਲੇ ਫੇਜ਼ ਦੇ ਵਿੱਚ 4000 ਗਰਾਊਂਡ ਜਿਹੜੇ ਉਹ ਸ਼ੁਰੂ ਕੀਤੇ ਜਾਣਗੇ। ਸੋ ਜਿਸ ਦੇ ਉੱਤੇ ਕਰੀਬ 1000 ਕਰੋੜ ਰੁਪਏ ਦੇ ਕਰੀਬ ਲੱਗੇਗਾ। ਸੋ ਇੱਕ ਬਹੁਤ ਅੱਛਾ ਉਪਰਾਲਾ ਹੈ, ਖਾਸ ਤੌਰ ਤੇ ਉਦੋਂ ਜਦੋਂ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਗਿਆ, ਜਿੱਥੇ ਸਰਕਾਰ ਵੱਲੋਂ ਬਹੁਤ ਪੀਲਾ ਪੰਜਾ ਵੀ ਚਲਾਇਆ ਜਾ ਰਿਹਾ, ਜਿਹੜੇ ਨਸ਼ਾ ਤਸਕਰ ਨੇ, ਜਿਹੜੇ ਨਸ਼ਾ ਵੇਚਦੇ ਨੇ, ਜਿਹੜੇ ਗੈਰ ਕਾਨੂੰਨੀ ਨੇ, ਉਹਨਾਂ ਦੇ ਘਰ ਢਾਏ ਜਾ ਰਹੇ ਆ ਔਰ 21,000 ਦੇ ਕਰੀਬ ਜਿਹੜੇ ਨਸ਼ਾ ਵੇਚਦੇ ਨੇ, ਉਹਨਾਂ ਨੂੰ, ਸਮਗਲਰਾਂ ਨੂੰ ਸਲਾਖਾਂ ਦੇ ਪਿੱਛੇ ਪਹੁੰਚਾਇਆ ਜਾ ਚੁੱਕਾ ਹੈ। ਔਰ ਜਿਹੜੇ ਬੱਚੇ ਜਾਂ ਜਿਹੜੇ ਸਾਡੇ ਵੱਡੇ ਵੀ ਜਿਹੜੇ ਨਸ਼ਾ ਕਰਦੇ ਨੇ, ਉਹ ਨਸ਼ਾ ਛੁਡਾਊ ਕੈਂਪਾਂ ਦੇ ਵਿੱਚ ਭਰਤੀ ਕਰਵਾਏ ਜਾ ਰਹੇ ਆ। ਸੋ ਮੈਂ ਸਾਰੇ ਆਪਣੇ ਜਿੰਨੇ ਵੀ ਸਾਥੀਆਂ ਨੂੰ ਬੇਨਤੀ ਵੀ ਕਰਨੀ ਚਾਹੁੰਦਾ ਵੀ ਸਰਕਾਰ ਦੀ ਇਸ ਮੁਹਿੰਮ ਦੇ ਵਿੱਚ ਤੁਹਾਡੇ ਸਹਿਯੋਗ ਦੀ ਵੀ ਬਹੁਤ ਵੱਧ ਚੜ੍ਹ ਕੇ ਜ਼ਰੂਰਤ ਹੈ। ਬਾਕੀ ਸਰਕਾਰ ਜਿਹੜੀ ਆਪਣੇ ਕੰਮ ਕਰ ਰਹੀ ਹੈ, ਚਾਹੇ ਉਹ ਰੋਜ਼ਗਾਰ ਦੀ ਗੱਲ ਹੋਵੇ, ਚਾਹੇ ਸੜਕਾਂ ਦੀ ਗੱਲ ਹੋਵੇ, ਚਾਹੇ ਇਲਾਜ ਦੀ ਗੱਲ ਹੋਵੇ, ਚਾਹੇ ਸਿਹਤ ਸਹੂਲਤਾਂ ਦੀ ਗੱਲ ਹੋਵੇ। ਜਿਸ ਤਰ੍ਹਾਂ ਮੈਂ ਦੱਸ ਰਿਹਾ ਸੀ ਕਿ ਕਰੀਬ 10 ਲੱਖ ਰੁਪਈਆ, 10 ਲੱਖ ਤੱਕ ਦਾ ਇਲਾਜ, 10 ਲੱਖ ਰੁਪਏ ਤੱਕ ਦਾ ਇਲਾਜ ਹਰ ਪਰਿਵਾਰ ਨੂੰ, 65 ਲੱਖ ਪਰਿਵਾਰ ਨੇ ਪੰਜਾਬ ਦੇ ਵਿੱਚ, ਹਰ ਪਰਿਵਾਰ ਨੂੰ ਜਿਹੜਾ ਇਲਾਜ ਫ੍ਰੀ ਦਿੱਤਾ ਜਾਏਗਾ। ਜੇ ਸਿਹਤ ਦੀ ਗੱਲ ਕਰੀਏ ਤੇ ਪੰਜਾਬ ਦੇ ਜਿਹੜੇ ਸਿਹਤ ਕ੍ਰਾਂਤੀ ਦੇ ਤਹਿਤ ਬਹੁਤ ਕੰਮ ਕੀਤਾ ਗਿਆ ਔਰ ਇਹ ਖੁਸ਼ੀ ਦੀ ਗੱਲ ਹੈ ਕਿ ਪੂਰੇ ਦੇਸ਼ ਦੇ ਵਿੱਚ ਸਾਡੀ ਜਿਹੜੀ ਸਿੱਖਿਆ ਹੈ, ਨੈਸ਼ਨਲ ਅਚੀਵਮੈਂਟ ਸਰਵੇ ਦੇ ਵਿੱਚ ਸਾਡੀ ਸਿੱਖਿਆ ਦਾ ਇੱਕ ਨੰਬਰ, ਪਹਿਲੇ ਨੰਬਰ ਤੇ ਪੰਜਾਬ ਦੀ ਸਿੱਖਿਆ ਆਈ ਹੈ। ਸੋ ਪੰਜਾਬ ਵੱਲੋਂ ਅਨੇਕਾਂ ਉਪਰਾਲੇ ਕੀਤੇ ਜਾ ਰਹੇ ਆ। ਸੋ ਇਹਨਾਂ ਉਪਰਾਲਿਆਂ ਦਾ, ਕਿਉਂਕਿ ਅਸੀਂ ਆਪਣੇ ਪੰਜਾਬੀਆਂ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਦੇ ਸਹਿਯੋਗ ਦੇ ਨਾਲ ਸਰਕਾਰ ਇਮਾਨਦਾਰੀ ਦੇ ਨਾਲ ਆਈ ਵੀ ਹੈ ਤੇ ਸਰਕਾਰ ਇਮਾਨਦਾਰੀ ਦੇ ਨਾਲ ਕੰਮ ਵੀ ਕਰ ਰਹੀ ਹੈ। ਚਲੋ, ਵਿਧਾਇਕ ਸਾਹਿਬ ਨਾਲ, ਜੋ ਘੁੰਮਣ ਸਾਹਿਬ ਨਾਲ ਸਲਾਹ ਕਰਕੇ ਜੋ ਵੀ ਹੋਇਆ ਉਹ ਆਪਾਂ ਕਰਾਂਗੇ, ਕਿਉਂਕਿ ਲਾਅ ਐਂਡ ਆਰਡਰ ਤੇ ਡਾਇਰੈਕਟਲੀ ਨਸ਼ਿਆਂ ਦੇ ਨਾਲ ਜੁੜਿਆ ਹੋਇਆ, ਸਰਕਾਰ ਆਲਰੇਡੀ ਉੱਤੇ ਕੰਮ ਕਰ ਰਹੀ ਹੈ ਤੇ ਮੈਨੂੰ ਇਹ ਲੱਗਦਾ ਕਿ ਉਹ ਦਿਨ ਦੂਰ ਨਹੀਂ ਜਦੋਂ ਜਿਹੜਾ ਚਾਹੇ ਲਾਅ ਐਂਡ ਆਰਡਰ, ਚਾਹੇ ਕੋਈ ਵੀ ਸਮੱਸਿਆ, ਜਦੋਂ ਉਹ ਬਿਲਕੁਲ ਠੀਕ ਹੋਏਗੀ।
ਬਹੁਤ ਧੰਨਵਾਦ ਕਰਦਾ ਮਾਨਯੋਗ ਮੈਂਬਰ ਪਾਰਲੀਮੈਂਟ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਦਾ ਔਰ ਮਹੰਤ ਰਾਜਗਿਰੀ ਜੀ ਦਾ, ਜਿਨ੍ਹਾਂ ਦੇ ਅੱਜ ਪਿੰਡ ਬਹਿ ਨੰਗਲ ਦੇ ਲੋਕਾਂ ਦੀ ਬਹੁਤ ਵੱਡੀ ਮੰਗ, ਇਲਾਕੇ ਦੀ ਵੱਡੀ ਮੰਗ ਪੂਰੀ ਕੀਤੀ ਹੈ ਔਰ ਇਸ ਪਿੰਡ ਦੇ ਵਿੱਚ ਬਹੁਤ ਸੋਹਣਾ ਖੇਡ ਪਾਰਕ ਪੰਜਾਬ ਸਰਕਾਰ ਵੱਲੋਂ ਜਿਹੜਾ ਬਣਾਇਆ ਗਿਆ ਸੀਗਾ, ਉਹਦਾ ਜੀ ਸਾਰਿਆਂ ਨੇ ਅੱਜ ਜਿਹੜਾ ਉਦਘਾਟਨ ਕੀਤਾ। ਮੈਂ ਬਹੁਤ ਬਹੁਤ ਇੱਥੇ ਵਧਾਈ ਦਿੰਦਾ ਸਮੁੱਚੀ ਪੰਚਾਇਤ ਨੂੰ, ਸਰਪੰਚ ਸਾਹਿਬ, ਉਹਨਾਂ ਦੀ ਸਾਰੀ ਟੀਮ ਨੂੰ, ਬੀਡੀਓ ਬਲਾਕ ਦੀ ਸਾਰੀ ਟੀਮ ਨੂੰ, ਜਿਨ੍ਹਾਂ ਨੇ ਇਸ ਪਾਰਕ ਨੂੰ ਬਣਾਉਣ ਵਾਸਤੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ ਔਰ ਡਾਕਟਰ ਸਾਹਿਬ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਕਿ ਉਹਨਾਂ ਨੇ ਇਹ ਆਪਣਾ ਬਹੁਤ ਕੀਮਤੀ ਸਮਾਂ ਕੱਢ ਕੇ ਜਿੱਥੇ ਲੋਕਾਂ ਦੀਆਂ ਦੁੱਖ ਤਕਲੀਫਾਂ ਵੀ ਸੁਣੀਆਂ ਨੇ, ਉੱਥੇ ਇਸ ਖੇਡ ਪਾਰਕ ਦਾ ਉਦਘਾਟਨ ਕੀਤਾ।
ਸਰ, ਕਿੰਨਾ ਖਰਚਾ ਆ ਗਿਆ ਜੀ ਬਣਾਉਣ ਵਾਸਤੇ?
ਇਸ ਖੇਡ ਪਾਰਕ ਦੇ ਉੱਤੇ ਤਕਰੀਬਨ 20 ਕੁ ਲੱਖ ਰੁਪਏ ਜਿਹੜਾ ਇਹ ਖਰਚ ਕੀਤਾ ਗਿਆ ਹੈ ਔਰ ਸਾਰੀਆਂ ਜਿਹੜੀਆਂ ਗਰਾਊਂਡਸ ਨੇ ਇਹਦੇ ਵਿੱਚ ਅਵੇਲੇਬਲ ਆ। ਓਪਨ ਜਿਮ ਆ, ਬੱਚਿਆਂ ਦਾ ਚਿਲਡਰਨ ਵਾਸਤੇ ਬੱਚਿਆਂ ਦੇ ਝੂਲੇ ਲੱਗੇ ਹੋਏ ਆ, ਇੱਕ ਹੱਟ ਬਣੀ ਹੋਈ ਆ, ਬੈਡਮਿੰਟਨ ਦੀ ਗਰਾਊਂਡ ਆ, ਵਾਲੀਬਾਲ ਦੀ ਗਰਾਊਂਡ ਆ, ਸਾਈਡ ਤੇ ਟਰੈਕ ਬਣਿਆ ਹੋਇਆ ਸੈਰ ਕਰਨ ਵਾਸਤੇ ਔਰ ਨਾਲ ਹੀ ਜਿਹੜੀਆਂ ਫਲੱਡ ਲਾਈਟਾਂ ਰਾਤ ਨੂੰ ਸੈਰ ਕਰਨ ਵਾਸਤੇ ਵੀ ਜਿਹੜੀਆਂ ਇਹਦੇ ਵਿੱਚ ਲਗਾਈਆਂ ਗਈਆਂ।
ਅੱਜ ਬਹੁਤ ਹੀ ਸਤਿਕਾਰਯੋਗ ਸਾਡੇ ਐਮਪੀ ਸਾਹਿਬ ਸ਼੍ਰੀ ਰਾਜਕੁਮਾਰ ਜੀ ਚੱਬੇਵਾਲ ਜੀ, ਮਾਨਯੋਗ ਕਰਮਵੀਰ ਸਿੰਘ ਜੀ ਘੁੰਮਣ ਐਮਐਲਏ ਦਸੂਹਾ ਜੀ ਦੁਆਰਾ ਜਿਹੜਾ ਕਿ ਇੱਥੇ ਬਹਿ ਨੰਗਲ ਵਿੱਚ, ਜਿਹੜਾ ਕਿ ਬਲਾਕ ਤਲਵਾੜਾ ਦਾ ਪੈਂਦਾ ਪਿੰਡ, ਉੱਥੇ 20 ਲੱਖ ਦੀ ਲਾਗਤ ਨਾਲ ਜਿਹੜਾ ਕਿ ਮਾਡਰਨਾਈਜ਼ ਜਿਹੜਾ ਪਾਰਕ ਤਿਆਰ ਹੋਇਆ, ਜਿਹਦੇ ਵਿੱਚ ਵੱਖ-ਵੱਖ ਕਿਡ ਸੈਕਸ਼ਨ ਹੈ, ਵਾਲੀਬਾਲ ਦੀ ਗਰਾਊਂਡ ਹੈ, ਫੈਂਸਿੰਗ ਹੈ, ਐਕਸਰਸਾਈਜ਼ ਲਈ ਜੋ ਕਿ ਮਸ਼ੀਨਸ ਲੱਗੀਆਂ, ਉਹਨਾਂ ਦਾ ਜਿਹੜਾ ਕਿ ਅੱਜ ਉਦਘਾਟਨ ਕੀਤਾ ਗਿਆ। ਫਲੱਡ ਲਾਈਟਸ ਹੈ, ਹੋਰ ਫੁੱਟ ਲਾਈਟਸ ਹੈ, ਕਿ ਯਾਨੀ ਕਾਫੀ ਮਾਡਰਨਾਈਜ਼ ਹੈ, ਜੋ ਕਿ ਕੰਢੀ ਏਰੀਏ ਦੇ ਲਈ ਬਹੁਤ ਹੀ ਵਧੀਆ, ਇੱਕ ਬਹੁਤ ਹੀ ਅੱਛੀ ਹੈ ਕਿ ਬੱਚਿਆਂ ਦੇ ਖੇਲਣ ਲਈ ਇਹ ਰਾਤ ਤੱਕ ਵੀ ਬੱਚੇ ਜਿਹੜੇ ਕਿ 8, 9, 10 ਵਜੇ ਤੱਕ ਜਿਹੜੇ ਕਿ ਇੱਥੇ ਖੇਲ ਸਕਦੇ ਆ, ਜਦੋਂ ਟਿਊਸ਼ਨ ਪੜ੍ਹ ਕੇ ਆਉਂਦੇ ਆ, ਤੇ ਨਸ਼ਿਆਂ ਤੋਂ ਵੀ ਦੂਰ ਰਹਿਣਗੇ। ਨਹੀਂ ਤਾਂ ਬੱਚਿਆਂ ਨੂੰ ਐਡਿਕਸ਼ਨ ਹੈ ਕਿ ਉਹ ਮੋਬਾਈਲ ਦੇ ਨਾਲ ਲੱਗੇ ਰਹਿੰਦੇ ਆ, ਤੇ ਜੇ ਇੱਥੇ ਗਰਾਊਂਡ ਹੋਏਗੀ ਤੇ ਉਹਨਾਂ ਨੂੰ ਬੈਟਰ ਹੈ ਕਿ ਉਹ ਇੱਥੇ ਪਲੇਇੰਗ ਕਰ ਸਕਦੇ ਹੈਗੇ ਆ।
ਸਰ, ਕਿੰਨੀ ਕੁ ਲਾਗਤ ਆ ਗਈ?
ਇੱਥੇ 20 ਲੱਖ ਰੁਪਈਆ ਲਗਭਗ ਆਇਆ, ਨਰੇਗਾ ਔਰ ਦੂਸਰੀ 15ਵੀਂ ਵਿੱਤ ਔਰ ਸਮਥਿੰਗ ਐਲਸ, ਦੋ ਤਿੰਨ ਗ੍ਰਾਂਟਾਂ ਮਿਲਾ ਕੇ ਸਾਡਾ ਜਿਹੜਾ ਕਿ
ਕੰਢੀ ਵਾਸੀਆਂ ਵਾਸਤੇ ਬਹੁਤ ਵੱਡੀ ਸੁਗਾਤ ਹੈ।
ਹਾਂ।